ਪੰਜਾਬ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਦਸੂਹਾ ਤੋਂ ਕਰੀਬ 17 ਕਿਲੋਮੀਟਰ ਦੀ ਦੂਰੀ ਤੇ ਸਥਿਤ ਪ੍ਰਾਚੀਨ ਸ਼ਿਵ ਮੰਦਿਰ Gagan ji da Tilla ਦੀ ਸਾਉਣ ਮਹੀਨੇ ਦੀ 41 ਰੋਜ਼ਾ ਯਾਤਰਾ ਦੇ ਤੀਸਰੇ ਦਿਨ ਅੱਜ 18 ਜੁਲਾਈ 2024 ਨੂੰ ਸ਼ਿਵ ਭਗਤਾਂ ਨੇ ਤੜਕਸਾਰ ਤੋਂ ਹੀ ਜਲ ਚੜ੍ਹਾਉਣਾ ਅਤੇ ਪੂਜਾ ਅਰਚਨਾ ਕਰਨੀ ਸ਼ੁਰੂ ਕਰ ਦਿੱਤੀ। ਅੱਜ ਹਲਕੀ-ਹਲਕੀ ਬੂੰਦਾਬਾਂਦੀ ਹੋਣ ਕਰਕੇ ਮੌਸਮ ਕਾਫੀ ਖੁਸ਼ਗਵਾਰ ਸੀ, ਜਿਸ ਦੇ ਚਲਦਿਆਂ ਸ਼ਿਵ ਭਗਤਾਂ ਨੂੰ ਅੱਜ ਗਰਮੀ ਤੋਂ ਕਾਫੀ ਰਾਹਤ ਮਿਲੀ। ਦੱਸ ਦਈਏ ਕਿ ਰੋਜ਼ਾਨਾ ਹਜ਼ਾਰਾਂ ਸ਼ਿਵ ਭਗਤ ਪੈਦਲ 766 ਦੇ ਕਰੀਬ ਪੌੜੀਆਂ ਚੜ੍ਹ ਕੇ ਪਵਿੱਤਰ ਸ਼ਿਵਲਿੰਗ ਦੇ ਦਰਸ਼ਨ ਕਰਨ ਲਈ ਇਸ ਮੰਦਿਰ ਵਿੱਚ ਪਹੁੰਚਦੇ, ਜਦਕਿ ਕੁਝ ਬਜ਼ੁਰਗ ਅਤੇ ਹੋਰ ਵਿਅਕਤੀ ਪ੍ਰਬੰਧਕ ਸਭਾ ਵੱਲੋਂ ਚਲਾਈ ਗਈ ਮਹਿੰਦਰਾ ਗੱਡੀ ਰਾਹੀਂ ਵੀ ਦਰਸ਼ਨ ਕਰਨ ਲਈ ਜਾਂਦੇ ਹਨ।
ਵੀਰ ਬਜਰੰਗੇ।